ਅਕਾਲੀ ਦਲ ਵੱਲੋਂ ਫਿਰੋਜ਼ਪੁਰ ਤੋਂ ਚੋਣ ਮੈਦਾਨ 'ਚ ਉਤਾਰੇ ਗਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹਨੀਂ ਦਿਨੀਂ ਫਾਜ਼ਿਲਕਾ ਦੌਰੇ ਤੇ ਨੇ, ਜਿੱਥੇ ਪਾਰਟੀ ਵਰਕਰਾਂ ਦੇ ਨਾਲ ਉਹਨਾਂ ਮੁਲਾਕਾਤ ਕੀਤੀ ਤੇ ਉੱਥੇ ਹੀ ਕੈਪਟਨ ਸਰਕਾਰ ਤੇ ਉਹ ਜੰਮ ਕੇ ਬਰਸੇ। ਸੁਖਬੀਰ ਬਾਦਲ ਨੇ ਸਟੇਜ ਤੇ ਬੋਲਦਿਆਂ ਅਚਾਨਕ ਸਮਾਂ ਵੇਖਿਆ ਤੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਹੁਣ ਪੀਣ ਦਾ ਸਮਾਂ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਕੁਝ ਵੀ ਪਤਾ ਨਹੀਂ, ਤੁਸੀਂ ਚਾਹੇ ਮਰੋ ਜਾਂ ਜੀਓ, ਕਿਸਾਨਾਂ ਦੀਆਂ ਫਸਲਾਂ ਵਿਕੀਆਂ ਜਾਂ ਨਹੀਂ, ਉਹਨਾਂ ਨੂੰ ਕਿਸੇ ਗੱਲ ਤੋਂ ਕੋਈ ਪਰਵਾਹ ਨਹੀਂ ਹੈ।
ਪਾਸੇ congress ਦਾ ਮੁੱਖ ਮੰਤਰੀ ਹੈ, ਟਾਈਮ ਤੇ ਹੁਣ ਦਾਰੂ ਹਲਕੀ ਹੋਣੀ ਹੈ, ਕੈਪਟਨ ਨੇ ਦਾਰੂ ਬੋਤਲ ਖੋਲੀ ਹੋਣੀ ਹੁਣ। ਆਰਾਮ ਬਸ, ਕੋਈ ਹੁਣ ਕੈਪਟਨ ਨੂੰ ਕੋਈ ਫਿਕਰ ਨਹੀਂ, ਤੁਸੀਂ ਜਿਉਂਦੇ ਹੋ, ਮਰਦੇ ਹੋ, ਕੋਈ ਤੁਹਾਨੂੰ ਤਕਲੀਫ ਹੈ, ਮੀਂਹ ਪੈ ਗਿਆ, ਹਨੇਰੀ ਆ ਗਈ, ਕੋਈ ਫਿਕਰ ਨਹੀਂ ਉਹਨੂੰ। ਤੁਹਾਡੀ ਕਣਕ ਚੱਕੀ ਗਈ, ਨਹੀਂ ਚੱਕੀ ਗਈ, ਉਹਨੂੰ ਕੋਈ ਫਿਕਰ ਨਹੀਂ। ਉਹ ਐ ਜਿਹਾ ਨਿਕੰਮਾ ਮੁੱਖ ਮੰਤਰੀ, ਐ ਜਿਹਾ ਨਖਿੱਧ ਮੁੱਖ ਮੰਤਰੀ ਮਤਲਬ ਅੱਜ ਤੱਕ ਪੰਜਾਬ ਨੂੰ ਮਿਲਿਆ। ਚਲੋ ਹੁਣ ਜੇ ਹੋ ਗਿਆ ਹੋ ਗਿਆ, ਆਪਾਂ ਕੁਝ ਕਰ ਤਾਂ ਸਕਦੇ ਨਹੀਂ, ਪਰ ਇੱਕ ਗੱਲ ਕਰ ਸਕਦੇ ਹਾਂ, 13 ਦੀਆਂ 13 ਸੀਟਾਂ ਜਿਤਾ ਲਿਓ ਤੇ ਮੈਂ ਕਹਿੰਦਾ ਹੁਣ ਜਿੱਤ ਵੀ ਜਾਣਗੀਆਂ, ਚਾਹੇ ਜੇ ਮਾਹੌਲ ਪੂਰੇ ਪੰਜਾਬ 'ਚ ਹੈ, ਕੈਪਟਨ ਨਹੀਂ ਰਹਿੰਦਾ ਮੁੱਖ ਮੰਤਰੀ, ਮੈਂ ਤੁਹਾਨੂੰ ਇੰਨਾ ਦੱਸਾਂ।
ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਤੇ ਨਾਲ ਹੀ ਉਹਨਾਂ ਵਿਰੋਧੀ ਪੱਖ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਤੇ ਇਲਜ਼ਾਮ ਲਗਾਉਂਦੇ ਕਿਹਾ ਕਿ ਸ਼ੇਰ ਸਿੰਘ ਘੁਬਾਇਆ ਨੇ ਕਈ ਇਲਾਕਿਆਂ 'ਚ ਨਜਾਇਜ਼ ਪਰਚੇ ਵੀ ਕਰਵਾਏ ਨੇ।
ਅੱਜ ਫਾਜ਼ਿਲਕਾ ਅਸੈਂਬਲੀ ਹਲਕੇ 'ਚ ਮੈਂ ਆਇਆ। ਅੱਜ ਕੋਈ ਸੱਤਵੀਂ ਮੀਟਿੰਗ ਹੈ, ਬਹੁਤ ਵਧੀਆ ਮੀਟਿੰਗ ਹੈ, ਲੋਕਾਂ ਦੀ ਸੰਗਤ ਪੂਰੀ ਇਕੱਠੇ ਜੋਸ਼ ਨਾਲ ਲੱਗ ਰਹੀ ਹੈ ਤੇ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਜਿਸ ਪਿਆਰ ਮੈਨੂੰ ਮਿਲ ਰਿਹਾ, ਮੈਂ ਪੂਰੀ ਮਿਹਨਤ ਕਰਕੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ 'ਤੇ ਲੈ ਕੇ ਜਾਊਂਗਾ। ਉਹਦੇ ਪੱਟੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਗਤ ਆਈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਮੈਨੂੰ ਇੱਥੇ ਹੀ ਪਤਾ ਲੱਗਿਆ ਫਾਜ਼ਿਲਕਾ ਵੀ ਬੜੇ ਨਜਾਇਜ਼ ਪਰਚੇ ਕਰਾਏ ਹੋਣੇ, ਕਈ ਜਗ੍ਹਾ ਤੇ ਜਲਾਲਾਬਾਦ ਬੜੇ ਨਜਾਇਜ਼ ਸ਼ੇਰ ਸਿੰਘ ਘੁਬਾਇਆ ਨੇ ਪਰਚੇ ਕਰਾਏ ਹੈ, ਹੁਣ ਉੱਥੇ ਵੀ ਕਰਾਏ ਹੈ। ਅਸੀਂ ਲੋਕਾਂ ਨੂੰ ਮੈਂ ਹੁਣ ਬੇਨਤੀ ਕਰਦਾ, ਪਿਆਰ ਨਾਲ ਵੋਟਾਂ ਮਿਲਦੀਆਂ, ਝੂਠੇ ਪਰਚੇ ਕਰਾ ਕੇ ਨਹੀਂ।
ਖੈਰ, ਚੋਣਾਂ ਸਿਰ ਤੇ ਨੇ ਤੇ ਸਿਆਸੀ ਪਾਰਟੀਆਂ ਵੱਲੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਸਾਹਮਣੇ ਆਉਂਦੀ ਰਹਿੰਦੀ ਹੈ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਈਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।